ਨਾਲ ਜਗਤਾਰ ਸਿੰਘ ਸਾਹਿਬ ਦਾ ਸਵਾਗਤ ਕਰਦਾ ਹੈ। ਹਾਂ, ਇੱਕ ਵਾਰ ਫੇਰ ਫਰੀਦਕੋਟ ਦੀ ਧੀ ਨੇ ਫਰੀਦਕੋਟ ਦਾ ਨਾਂ ਰੋਸ਼ਨ ਕੀਤਾ ਹੈ। ਫਰੀਦਕੋਟ ਦੀ ਨਵਜੋਤ ਨੇ ਜਿਹੜਾ ਹੈਗਾ 8ਵੀਂ ਕਲਾਸ ਦੇ ਵਿੱਚੋਂ ਦੂਜਾ ਅੰਕ ਪ੍ਰਾਪਤ ਕੀਤਾ, ਦੂਜੇ ਨੰਬਰ ਤੇ ਆਈ ਹੈ ਤੇ 600 ਤੋਂ ਜਿਹੜੇ 600 ਨੰਬਰ ਪ੍ਰਾਪਤ ਕੀਤੇ, ਪੰਜਾਬ ਵਿੱਚੋਂ ਦੂਜੇ ਨੰਬਰ ਤੇ ਆਈ ਹੈ। ਤਾਂ ਅੱਜ ਫਰੀਦਕੋਟ ਦੇ ਸਕੂਲ ਦੇ ਵਿੱਚ ਜਿਹੜਾ ਉਸ ਦਾ ਸਵਾਗਤ ਕੀਤਾ ਜਾ ਰਿਹਾ। ਬੱਚਿਆਂ ਨੂੰ ਦੇਖ ਸਕਦੇ, ਢੋਲ ਦੇ ਡਗੇ ਦੇ ਉੱਪਰ ਬੱਚਿਆਂ ਦਾ ਸਵਾਗਤ ਕੀਤਾ ਗਿਆ ਹੈਗਾ। ਬੱਚੀ ਨੇ ਜਿਹੜਾ ਹੈਗਾ ਪੰਜਾਬ ਦੇ ਵਿੱਚੋਂ ਦੂਜਾ ਅੰਕ ਪ੍ਰਾਪਤ ਕੀਤਾ ਹੈ, ਖੁਸ਼ੀ ਦੀ ਗੱਲ ਹੈ। ਤੇ ਇਹ ਬੱਚੇ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਇਹ ਪਹਿਲੇ ਨੰਬਰ ਤੇ ਜਿਹੜੀ ਹੈਗੀ ਹੈ ਨਵਜੋਤ ਹੈ, ਇਹਨੇ ਜਿਹੜਾ ਪੰਜਾਬ ਵਿੱਚੋਂ ਦੂਜੇ ਨੰਬਰ ਤੇ ਆਈ ਨੇ ਤੇ ਦੂਜੇ ਪਾਸੇ ਤੇ ਬੱਚੇ ਜਿਹੜੀ ਖੁਸ਼ੀ ਜ਼ਾਹਰ ਕਰ ਰਹੇ ਨੇ ਭੰਗੜਾ ਪਾ ਕੇ, ਗਿੱਧਾ ਪਾ ਕੇ। ਇਹ ਅੱਜ ਬੱਚੀ ਦੇ ਜਿੱਤਣ ਤੋਂ ਬਾਅਦ ਸਕੂਲ ਦੇ ਵਿੱਚ ਖੁਸ਼ੀ ਆ, ਕਿਉਂਕਿ ਜਿਹੜੇ ਬੱਚੇ ਨੇ ਉਹ ਅੱਜ ਪਹਿਲੇ ਨੰਬਰ ਤੇ ਆਈ ਪੰਜਾਬ ਤੋਂ ਤੇ ਤਕਰੀਬਨ ਚਾਰ ਬੱਚੀਆਂ ਹੀ ਨੇ ਜ਼ਿਲ੍ਹੇ ਵਿੱਚੋਂ ਜਿਨ੍ਹਾਂ ਨੇ ਟੌਪ ਕੀਤਾ ਤੇ ਜਿਨ੍ਹਾਂ ਦਾ ਸਨਮਾਨ ਇੱਥੇ ਕੀਤਾ ਜਾ ਰਿਹਾ ਸਕੂਲ ਵੱਲੋਂ। ਕੋਟ ਸੁੱਖੀਆ ਦੇ ਸਕੂਲ ਦੇ ਵਿੱਚ ਜਿਹੜਾ ਇਹ ਬੱਚੇ ਖੁਸ਼ੀ ਜ਼ਾਹਰ ਕਰ ਰਹੇ ਨੇ ਤੇ ਢੋਲ ਦੇ ਡਗੇ ਤੇ ਬੱਚਿਆਂ ਦਾ ਜਿਹੜਾ ਸਵਾਗਤ ਕੀਤਾ ਜਾ ਰਿਹਾ ਕਿ ਇਹਨਾਂ ਵੱਲੋਂ ਜਿਹੜੀ ਹੈਗੀ ਆ ਮੈਡਲ ਪ੍ਰਾਪਤ ਪਹਿਲ ਜਿਹੜਾ ਹੈਗਾ ਪੰਜਾਬ ਚੋਂ ਦੂਜੇ ਨੰਬਰ ਤੇ, ਪੰਜਾਬ ਚੋਂ ਦੂਜੇ ਨੰਬਰ ਤੇ ਅਤੇ ਦੂਜੇ ਜਿਹੜੀਆਂ ਬੱਚੀਆਂ ਨੇ ਜ਼ਿਲ੍ਹੇ ਪੱਧਰ ਤੇ ਇਹਨਾਂ ਨੇ ਜਿਹੜੇ ਹੈਗੇ ਆ ਇਨਾਮ ਚੁਕਾਇਆ, ਜਿਸ ਤੋਂ ਬਾਅਦ ਅੱਜ ਜਿਹੜਾ ਹੈਗਾ ਇਹਨਾਂ ਦਾ ਸਕੂਲ ਦੇ ਵਿੱਚ ਬੱਚੇ ਖੁਸ਼ੀ ਜ਼ਾਹਰ ਕਰ ਰਹੇ ਨੇ ਭੰਗੜੇ ਪਾ ਕੇ ਢੋਲ ਦੇ ਡਗੇ ਤੇ। ਤੁਹਾਨੂੰ ਅਸੀਂ ਪੂਰੀ ਗੱਲਬਾਤ ਵੀ ਸੁਣਾਵਾਂਗੇ। ਇੱਕ ਵਾਰ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਏ ਕਿਵੇਂ ਬੱਚੀਆਂ ਦਾ ਉਤਸ਼ਾਹ ਵਧਾਇਆ ਜਾ ਰਿਹਾ ਹੈਗਾ, ਜਿਹੜੀਆਂ ਬੱਚੀਆਂ ਨੇ ਟੌਪ ਕੀਤਾ ਹੈਗਾ। ਬੱਚੀ ਨੇ ਪੰਜਾਬ ਦਾ ਵਿੱਚ ਨਾਂ ਰੋਸ਼ਨ ਕੀਤਾ ਫਰੀਦਕੋਟ ਦਾ ਦੂਜੇ ਨੰਬਰ ਤੇ, ਕਿਉਂਕਿ 600 ਤੋਂ 600 ਅੰਕ ਲਏ ਨੇ ਤੇ ਜਿਹੜਾ 600 ਅੰਕ ਲੈ ਕੇ ਜਿਹੜਾ ਹੈਗਾ ਦੂਜੇ ਨੰਬਰ ਤੇ ਆਏ ਨੇ ਤੇ ਜਿਹੜੇ ਬਾਕੀ ਬੱਚੀਆਂ ਨੇ ਉਹ ਜ਼ਿਲ੍ਹੇ ਪੱਧਰ ਦੇ ਉੱਪਰ ਉਹਨਾਂ ਨੇ ਅਵਾਰਡ ਪ੍ਰਾਪਤ ਕੀਤੇ ਹੈ, ਨੰਬਰ ਆਏ ਨੇ, ਸਟੇਟ ਲਏ ਨੇ। ਤੇ ਸੋ ਅੱਜ ਇਹਨਾਂ ਦਾ ਜਿਹੜਾ ਸਨਮਾਨ ਇੱਥੇ ਸਕੂਲ ਦੇ ਵਿੱਚ ਕੀਤਾ ਜਾ ਰਿਹਾ ਹੈਗਾ। ਸੋ ਸਾਥੀ ਬੱਚੇ, ਸਕੂਲ ਦੇ ਬੱਚੇ ਪੂਰੀ ਖੁਸ਼ੀ ਜ਼ਾਹਰ ਕਰ ਰਹੇ ਨੇ। ਕੋਟ ਸੁੱਖੀਆ ਸਕੂਲ ਦੇ ਵਿੱਚ ਬੱਚਿਆਂ ਦਾ ਵਿੱਚ ਤੁਸੀਂ ਰੌਣਕਾਂ ਦੇਖ ਸਕਦੇ ਹੋ, ਕਿਉਂਕਿ ਜਦੋਂ ਬੱਚੇ ਟੌਪ ਕਰਦੇ ਨੇ ਤੇ ਦੂਜੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਨੇ। ਅੱਜ ਇਹਨਾਂ ਦਾ ਇਹ ਜਿਹੜੇ ਪਹਿਲੇ ਨੰਬਰ ਤੇ ਗੁੜੀਆ ਖੜੀ ਹੈ ਨਵਜੋਤ, ਇਹਨੇ ਜਿਹੜਾ ਹੈਗਾ ਪੰਜਾਬ ਦੇ ਵਿੱਚੋਂ ਦੂਜਾ ਅੰਕ ਪ੍ਰਾਪਤ ਕੀਤਾ। ਜਿਹੜੀਆਂ ਬਾਕੀ ਬੱਚੀਆਂ ਨੇ ਚਾਰ, ਉਹਨਾਂ ਵੱਲੋਂ ਜਿਹੜਾ ਹੈਗਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜਾ ਟੌਪ ਕੀਤਾ ਹੈਗਾ, ਵੱਖ-ਵੱਖ ਪੋਜੀਸ਼ਨਾਂ ਤੇ ਆਈਆਂ ਨੇ ਤੇ ਤਾਂ ਹੀ ਅੱਜ ਸਕੂਲ ਦੇ ਵਿੱਚ ਢੋਲ ਦੇ ਡਗੇ ਤੇ ਜਿਹੜਾ ਬੱਚੀਆਂ ਦਾ ਸਵਾਗਤ ਕੀਤਾ ਜਾ ਰਿਹਾ ਤੇ ਨਿੱਕੇ ਨਿੱਕੇ ਬੱਚੇ।
ਤੁਹਾਡਾ ਬੇਟਾ ਬਾਬਾ ਫਰੀਦ ਸਕੂਲ ਤੋਂ ਫੋਰਥ ਕਲਾਸ?
ਫੋਰਥ ਹੋ ਗਿਆ ਅਵਰਾਜ।
ਮੇਰੀ ਬੇਟੀ ਦਾ ਕਲਾਸਮੇਟ।
ਅੱਛਾ, ਅੱਛਾ, ਠੀਕ ਹੈ। ਓਕੇ, ਓਕੇ, ਅਮਨੀਤ ਦਾ।
ਇਕੱਠੇ।
ਰਾਤ ਮੈਸੇਜ ਵੀ ਆਇਆ ਸੀ ਮੈਨੂੰ।
ਨਹੀਂ, ਉਹ ਇਕੱਠੇ ਕਲਾਸਮੇਟ ਨੇ, ਇੱਕੋ ਟੇਬਲ ਤੇ ਬੈਠਦੇ ਆ, ਪਿੱਛੇ ਰੋਲ ਨੰਬਰ। ਪਰ ਪਿੱਛੇ ਦੇਖੇ ਮੈਨੂੰ ਲੱਗਿਆ ਵੀ ਤੁਸੀਂ ਉਹਦੇ ਫਾਦਰ ਹੋ।
ਮੈਂ ਕਿਹਾ ਕਿਤੇ
ਅੱਛਾ ਜੀ, ਓਕੇ। ਹਾਂਜੀ ਜੀ, ਆਪਾਂ ਟੀਚਰ ਜੋਤ
ਤਾਂ ਬੱਚਿਆਂ ਦੇ ਵਿੱਚ ਪੂਰਾ ਉਤਸ਼ਾਹ ਹੈ ਤੇ ਸਾਡੇ ਪੱਤਰਕਾਰ ਭਾਈਚਾਰਾ ਵੀ ਖੁਸ਼ੀ ਜ਼ਾਹਰ ਕਰ ਰਿਹਾ ਕਿਉਂਕਿ ਬੱਚੀ ਵੱਲੋਂ ਮੈਡਲ ਪ੍ਰਾਪਤ ਕੀਤਾ ਗਿਆ ਹੈਗਾ। ਵੇਖ ਸਕਦੇ ਹੋ ਕਿ ਬੱਚਿਆਂ ਦਾ ਉਤਸ਼ਾਹ ਨਾਲ ਦੀ ਨਾਲ ਵੱਡੇ ਲੋਕਾਂ ਦੇ ਵਿੱਚ ਵੀ ਹੈਗਾ। ਸਾਡਾ ਪੱਤਰਕਾਰ ਭਾਈਚਾਰਾ ਵੀ ਖੁਸ਼ੀ ਮਨਾ ਰਿਹਾ ਹੈਗਾ ਕਿ ਬੱਚੀ ਵੱਲੋਂ ਫਰੀਦਕੋਟ ਦਾ ਨਾਂ ਰੋਸ਼ਨ ਕੀਤਾ। ਤੁਹਾਨੂੰ ਅਸੀਂ ਚੈਨਲ ਤੇ ਸਾਰੀ ਅਪਡੇਟ ਦੇਵਾਂਗੇ। ਤੇ ਇਹ ਨਿੱਕੇ ਨਿੱਕੇ ਦੇਖੋ ਅੱਜ ਬੱਚਿਆਂ ਦਾ ਦੇਖ ਸਕਦੇ ਹੋ, ਮਾਪਿਆਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਹਿਣਾ ਕਿ ਸਾਡੀ ਧੀ, ਇਹ ਦੋ ਭੈਣਾਂ ਨੇ ਨਵਜੋਤ ਹੋਣੀਆਂ, ਜਿਹੜੀ 8ਵੀਂ ਵਿੱਚੋਂ ਪਾਸ ਆਈ ਆ, ਪੰਜਾਬ ਦੇ ਦੂਜੇ ਨੰਬਰ ਤੇ ਆਈ ਆ। ਇਸ ਨੂੰ ਆਪਣਾ ਇੱਕ ਵਾਰੀ ਪਹਿਲੀ ਕਹਿ ਕਿਉਂਕਿ ਵਿਭਾਗੀ ਤੌਰ ਤੇ ਦੂਜੇ ਨੰਬਰ ਤੇ ਆ, ਪਰ ਜੇ ਨੰਬਰ ਵਿੱਚ ਵੇਖਿਆ ਜਾਵੇ 600 600 ਅੰਕ ਨੇ ਜਿਹੜੇ ਪ੍ਰਾਪਤ ਕੀਤੇ ਆ। ਤੇ ਨਿੱਕੇ ਨਿੱਕੇ ਬੱਚੇ ਰੰਗ ਬਰੰਗੇ ਡਰੈਸਾਂ ਦੇ ਵਿੱਚ ਤੇ ਇੱਧਰ ਵਰਦੀ ਵਿੱਚ ਬੱਚੇ ਪੂਰੀ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ। ਜਿਹੜਾ ਹੁਣ ਇੱਥੇ ਸਕੂਲ ਦੇ ਵੱਲੋਂ ਜਿਹੜਾ ਸਨਮਾਨਿਤ ਬੱਚੀਆਂ ਦਾ ਕੀਤਾ ਗਿਆ ਹੈਗਾ ਤੇ ਪੂਰਾ ਉਤਸ਼ਾਹ ਸੀ। ਉਤਸ਼ਾਹ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਤੇ ਹੁਣ ਕਲਾਸਾਂ ਦੇ ਵਿੱਚ ਜਾਣਗੇ। ਸੋ
ਹਾਂਜੀ, ਇਹ ਸਾਡਾ ਕੱਲ੍ਹ ਜਿਹੜਾ ਬੋਰਡ ਦੀ 8ਵੀਂ ਕਲਾਸ ਦਾ ਜਿਹੜਾ ਨਤੀਜਾ ਘੋਸ਼ਿਤ ਹੋਇਆ, ਉਹਦੇ ਵਿੱਚ ਬੜੇ ਮਾਣ ਵਾਲੀ ਗੱਲ ਹੈ ਕਿ ਬੋਰਡ ਦੀ ਮੈਰਿਟ ਦੇ ਵਿੱਚ ਸਾਡੇ ਫਰੀਦਕੋਟ ਜ਼ਿਲ੍ਹੇ ਦੇ 8 ਬੱਚੇ ਜਿਹੜੇ ਮੈਰਿਟ ਦੇ ਵਿੱਚ ਆਏ ਨੇ, ਜਿਨ੍ਹਾਂ ਚੋਂ 3 ਸਾਡੇ ਸਰਕਾਰੀ ਸਕੂਲਾਂ ਦੇ ਨੇ, 2 ਸਰਕਾਰੀ ਸਕੂਲਾਂ ਦੇ ਨੇ ਤੇ 5 ਸੰਤ ਮੋਹਨਦਾਸ ਮੈਮੋਰੀਅਲ ਸਕੂਲ, ਇਸੇ ਸਕੂਲ ਦੇ ਬੱਚੇ ਜਿਹੜੇ ਮੈਰਿਟ ਦੇ ਵਿੱਚ ਆਏ ਨੇ। ਇੱਕ ਹੋਰ ਇੱਕ ਪ੍ਰਾਈਵੇਟ ਸਕੂਲ ਦਾ ਬੱਚਾ ਜਿਹੜਾ ਮੈਰਿਟ ਦੇ ਵਿੱਚ ਆਇਆ। ਇਹ ਸਕੂਲ ਵੱਲੋਂ ਲਗਾਤਾਰ ਹੀ ਹਰ ਸਾਲ ਮੈਰਿਟ ਦੇ ਵਿੱਚ ਪੋਜੀਸ਼ਨ ਹਾਸਲ ਕੀਤੀ ਜਾ ਰਹੀ ਹੈ, ਜੋ ਕਿ ਸਾਡੇ ਜ਼ਿਲ੍ਹੇ ਦੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਜ਼ਿਲ੍ਹੇ ਦੇ ਹਿੱਸੇ ਜਿਹੜਾ ਪਿਛਲੇ ਸਾਲ ਪਹਿਲੀ ਪੋਜੀਸ਼ਨ ਆਈ ਸੀ, ਐਤਕੀ ਵੀ ਸਾਡੇ ਇਸ ਸਕੂਲ ਦੇ ਬੱਚੇ ਦੇ 600 ਦੇ ਵਿੱਚੋਂ 600 ਅੰਕ ਪ੍ਰਾਪਤ ਕੀਤੇ ਹੈ ਤੇ ਉਸ ਨੂੰ ਬੋਰਡ ਵੱਲੋਂ ਟੈਕਨੀਕਲ ਏਜ ਫੈਕਟਰ ਕਰਕੇ ਜਿਹੜੀ ਹੈ ਦੂਸਰੀ ਪੋਜੀਸ਼ਨ ਦਿੱਤੀ ਗਈ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਜਿਹੜੀ ਹੈ ਬਹੁਤ ਹੀ ਵਿੱਦਿਅਕ ਦੇ ਪੱਖੋਂ ਬਹੁਤ ਹੀ ਮੋਹਰੀ ਸੰਸਥਾ ਹੈ ਤੇ ਹਮੇਸ਼ਾ ਹੀ ਵਿਭਾਗ ਦੇ ਨਾਲ ਇਹਨਾਂ ਵੱਲੋਂ ਸਾਨੂੰ ਸਹਿਯੋਗ ਪ੍ਰਾਪਤ ਹੁੰਦਾ ਹੈ। ਤੇ ਮੈਂ ਕਾਮਨਾ ਕਰਦਾ ਕਿ ਆਉਣ ਵਾਲੇ 10ਵੀਂ ਤੇ 12ਵੀਂ ਦੇ ਵਿੱਚ ਵੀ ਸਾਡੇ ਸਾਰੇ ਜ਼ਿਲ੍ਹੇ ਦੇ ਵਿੱਚੋਂ, ਸਾਰੇ ਸਕੂਲਾਂ ਦੇ ਵਿੱਚੋਂ, ਚਾਹੇ ਉਹ ਸਰਕਾਰੀ ਹੈ ਚਾਹੇ ਉਹ ਪ੍ਰਾਈਵੇਟ ਹੈ, ਵੱਧ ਤੋਂ ਵੱਧ ਪੋਜੀਸ਼ਨਾਂ ਹਾਸਲ ਕਰੀਏ। ਇਸ ਨਾਲ ਹੀ ਮੈਂ ਸਾਡੇ ਜਿਹੜੇ ਬਾਕੀ ਸਕੂਲ ਹੈ ਜਿਨ੍ਹਾਂ ਦੇ ਬੱਚੇ ਮੈਰਿਟ ਦੇ ਵਿੱਚ ਆਏ ਨੇ, ਉਹਨਾਂ ਨੂੰ ਵਧਾਈ ਦਿੰਦਾ ਹੋਇਆ ਸੰਸਥਾ ਨੂੰ ਫੇਰ ਵਧਾਈ ਦਿੰਦਾ ਤੇ ਕਾਮਨਾ ਕਰਦਾ ਪਰਮਾਤਮਾ ਮੂਹਰੇ ਕਿ ਸਾਡੇ ਜ਼ਿਲ੍ਹਾ ਫੇਰ ਆਉਣ ਵਾਲੇ ਜਿਹੜੇ ਰਿਜ਼ਲਟ ਹੈ 10ਵੀਂ ਤੇ 12ਵੀਂ ਦੇ ਵਿੱਚ, ਉਹਨਾਂ ਦੇ ਵਿੱਚ ਮੈਰਿਟ ਦੇ ਵਿੱਚ ਸਥਾਨ ਹਾਸਲ ਕਰੇ। ਧੰਨਵਾਦ ਜੀ।
ਉਹ ਦੂਜੇ ਬੱਚੇ ਦੇ ਕਰਨੀ ਜਿਹੜੀ ਦੂਜੇ ਸੋ ਇਹ ਤਸਵੀਰਾਂ ਤੁਸੀਂ ਦੇਖੀਆਂ ਕਿ ਕਿਸ ਤਰ੍ਹਾਂ ਬੱਚਿਆਂ 'ਚ ਵੀ ਉਤਸ਼ਾਹ ਸੀਗਾ ਤੇ ਇਹ ਬੱਚੀਆਂ ਨੇ ਜਿਹੜਾ ਹੈਗਾ ਫਰੀਦਕੋਟ ਦਾ ਨਾਮ ਚਮਕਾਇਆ, ਜਿੱਥੇ ਇੱਕ ਪੰਜਾਬ ਵਿੱਚੋਂ ਜਿਹੜਾ ਹੈ ਦੂਜਾ ਅੰਕ ਪ੍ਰਾਪਤ ਕੀਤਾ ਹੈਗਾ 8ਵੀਂ ਕਲਾਸ ਦੇ ਵਿੱਚੋਂ, ਤਾਂ ਦੂਜੇ ਪਾਸੇ ਜਿਹੜਾ ਹੈਗਾ ਬਾਕੀ ਜਿਹੜੀਆਂ ਚਾਰ ਬੱਚੀਆਂ ਨੇ ਉਹਨਾਂ ਵੱਲੋਂ ਜਿਹੜਾ ਹੈਗਾ ਫਰੀਦਕੋਟ ਦੇ ਲੈ ਕੇ ਅਵਾਰਡ, ਫਰੀਦਕੋਟ ਦੇ ਜਿਹੜੇ ਹੈਗਾ ਜ਼ਿਲ੍ਹੇ ਲੈਵਲ ਤੇ ਜਿਹੜਾ ਹੈਗਾ ਨਾਂ ਚਮਕਾਇਆ ਹੈਗਾ। ਸੋ।
ਸਾਰਿਆਂ ਬੱਚੀਆਂ ਨੂੰ ਇੱਕ ਵਾਰ ਵਧਾਈਆਂ, ਕਿਉਂਕਿ ਅੱਜ ਮਾਤਾ ਰਾਣੀ ਦੇ ਨਰਾਤੇ ਵੀ ਹੈ ਤੇ ਧੀਆਂ ਨੇ ਅੱਜ ਨਾਂ ਰੋਸ਼ਨ ਕੀਤਾ ਹੈਗਾ।
ਪੂਰੀ ਫੀਲਿੰਗ ਹੈ ਯਾਰ। ਮੈਂ ਨੱਚ ਵੀ ਰਿਹਾ ਮੈਂ ਤਾਂ।